Patiala ਵਿੱਚ ਇੱਕ ਸ਼ਖਸ ਕਥਿਤ ਤੌਰ ਤੇ ਆਪਣੀ ਪਤਨੀ ਦਾ ਕਤਲ ਤੇ ਬੇਟੇ ਨੂੰ ਜ਼ਖਮੀ ਕਰਕੇ ਫਰਾਰ ਹੋ ਗਿਆ। ਇਲਜ਼ਾਮ ਨੇ ਕਿ ਹਰਚਰਨ ਸਿੰਘ ਨਾਮ ਦੇ ਇੱਕ ਸ਼ਖਸ ਨੇ ਆਪਣੀ ਪਤਨੀ ਰੁਪਿੰਦਰ ਕੌਰ ਦੇ ਸਿਰ ਤੇ ਕਿਸੇ ਭਾਰੀ ਚੀਜ਼ ਨਾਲ ਵਾਰ ਕੀਤੇ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਨੇ ਆਪਣੇ ਬੇਟੇ ਤੇ ਵੀ ਹਮਲਾ ਕੀਤਾ, ਜਿਸ ਕਾਰਨ ਉਹ ਵੀ ਗੰਭੀਰ ਜ਼ਖਮੀ ਹੋ ਗਿਆ। Patiala ਦੇ ਅਨਾਰਦਾਨਾ ਚੌਂਕ ਕੋਲ ਬਾਬਾ ਟੋਭਾ ਧਿਆਨਾ ਇਲਾਕੇ ਦੀ ਝੋਰਾ ਵਾਲੀ ਗਲੀ 'ਚ ਇਸ ਸ਼ਖਸ ਨੇ ਅਨਾਰਦਾਨਾ ਚੌਂਕ ਕੋਲ ਆਪਣੇ ਘਰ ਵਿੱਚ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਮੁਲਜ਼ਮ ਦੇ ਜ਼ਖਮੀ ਬੇਟੇ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ।
ਇੱਕ ਹਰਚਰਨ ਸਿੰਘ ਐਲੀਅਸ ਬਿੱਟੂ ਜੋ ਸੀ ਇੱਥੇ ਰਹਿਣ ਵਾਲਾ, ਉਹਨੇ ਆਪਣੀ ਵਾਈਫ ਰੁਪਿੰਦਰ ਕੌਰ ਰੂਪੀ ਨੂੰ ਅ, ਬੇਸਬਾਲ ਜਾਂ ਕਿਸੇ ਬਲੰਟ ਅ, ਜਿਹੜਾ ਬੈਟ ਦੇ ਨਾਲ ਉਹਦੇ ਸਿਰ ਦੇ ਵਿੱਚ ਸੱਟਾਂ ਮਾਰ ਕੇ ਉਹਦਾ ਕਤਲ ਜਿਹੜਾ ਕੀਤਾ ਹੈ। ਉਸ ਤੋਂ ਬਾਅਦ ਉਸਨੇ ਆਪਣੇ ਬੇਟਾ ਸੀ ਉਹਦਾ ਅ, ਹਰਸਿਮਰਨ ਸਿੰਘ, ਸਿਮਰਨ ਸਿੰਘ ਉਹਦਾ ਨਾਂ ਦਾ ਬੇਟਾ ਆ, ਉਹਨੂੰ ਵੀ ਉਹਨੇ ਜ਼ਖਮੀ ਕੀਤਾ ਹੈ, ਉਹ ਜੋ ਹਸਪੀਟਲ ਭੇਜਿਆ। ਅ, ਬਿਆਨ ਲਿਖ ਕੇ ਤੇ ਜਿਹੜੀ ਬਣਦੀ ਕਾਰਵਾਈ ਹੈ ਕੀਤੀ ਜਾ ਰਹੀ ਹੈ, ਮੁਕੱਦਮਾ ਦਰਜ ਕੀਤਾ ਜਾ ਰਿਹਾ। ਇਹਨਾਂ ਦਾ ਕੋਈ ਘਰ ਦੇ ਵਿੱਚ ਕੋਈ ਮਾੜਾ ਮੋਟਾ ਜਿਹੜਾ ਕਲੇਸ਼ ਚੱਲ ਰਿਹਾ ਸੀ, ਕੋਈ ਆਪਸ ਦੇ ਵਿੱਚ ਇਹਨਾਂ ਦੀ ਲੜਾਈ ਝਗੜਾ ਹੈਗਾ ਸੀ। ਉਹ ਇਹਨਾਂ ਦੀ ਮਾਤਾ ਜਿਹੜੀ ਹੈਗੀ ਹੈ ਬਜ਼ੁਰਗ ਹੈ, ਉਹਨੇ ਵੀ ਦੱਸਿਆ ਕਿ ਇਹਨਾਂ ਦੀ ਪ- ਆਪਸ ਦੇ ਵਿੱਚ ਪੁਰਾਣੀ ਕੋਈ ਲੜਾਈ ਝਗੜਾ ਹੈਗਾ ਸੀ ਤੇ ਹੁਣ ਡੂੰਘਾਈ ਨਾਲ ਅਸੀਂ ਪੜਤਾਲ ਕਰ ਰਹੇ ਹਾਂ।
ਫਰਾਰ ਮੁਲਜ਼ਮ ਹਰਚਰਨ ਸਿੰਘ ਦੀ ਭਾਲ ਵਿੱਚ ਪੁਲਿਸ ਜੁਟ ਗਈ ਹੈ। ਵਾਰਦਾਤ ਦੇ ਕਾਰਨਾਂ ਬਾਰੇ ਵੀ ਜਾਂਚ ਜਾਰੀ ਹੈ।